ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਇੱਕ ਵਾਰ ਫਿਰ ਕੁਝ ਵਿਚਾਰ ਲੈ ਕੇ ਆਇਆ ਤੁਹਾਡੇ ਸਾਹਮਣੇ। ਉਮੀਦ ਕਰਦਾ ਕਿ ਤੁਹਾਨੂੰ ਪਸੰਦ ਆਉਣਗੇ। ਨਹੀਂ ਜ਼ਰੂਰਤ ਉਹਨੂੰ ਕਿਸੇ ਪੂਜਾ ਪਾਠ ਦੀ, ਨਹੀਂ ਜ਼ਰੂਰਤ ਉਹਨੂੰ ਕਿਸੇ ਪੂਜਾ ਪਾਠ ਦੀ, ਜਿਹਨੇ ਕੀਤੀ ਸੇਵਾ ਆਪਣੇ ਮਾਂ-ਬਾਪ ਦੀ। ਨਹੀਂ ਜ਼ਰੂਰਤ ਉਹਨੂੰ ਕਿਸੇ ਪੂਜਾ ਪਾਠ ਦੀ, ਜਿਹਨੇ ਕੀਤੀ ਸੇਵਾ ਰੱਜ ਕੇ ਆਪਣੇ ਮਾਂ-ਬਾਪ ਦੀ। ਜੇਕਰ ਕਿਸੇ ਦੀ ਇੱਜ਼ਤ ਨਹੀਂ ਕਰ ਸਕਦੇ ਤਾਂ ਨਾ ਕਰੋ। ਜੇ ਕਿਸੇ ਦੀ ਇੱਜ਼ਤ ਨਹੀਂ ਕਰ ਸਕਦੇ ਤਾਂ ਨਾ ਕਰੋ, ਪਰ ਚਾਰ ਲੋਕਾਂ ਦੇ ਵਿੱਚ ਬੈਠ ਕੇ ਕਿਸੇ ਦੀ ਬੇਇੱਜ਼ਤੀ ਨਾ ਕਰੋ। ਕਿੱਡੀ ਡੂੰਘੀ ਗੱਲ ਕਹੀ ਹੈ ਕਿ ਜੇਕਰ ਕਿਸੇ ਦੀ ਇੱਜ਼ਤ ਨਹੀਂ ਕਰ ਸਕਦੇ ਤਾਂ ਨਾ ਕਰੋ, ਪਰ ਚਾਰ ਪੰਜ ਲੋਕਾਂ ਦੇ ਵਿੱਚ ਬੈਠ ਕੇ ਕਿਸੇ ਦੀ ਬੇਇੱਜ਼ਤੀ ਕਰਨ ਦਾ ਵੀ ਤੁਸੀਂ ਤੁਹਾਨੂੰ ਹੱਕ ਨਹੀਂ ਹੈ। ਚੰਗੀ ਸੋਚ, ਚੰਗੇ ਵਿਚਾਰ, ਚੰਗੀ ਸੋਚ, ਚੰਗੇ ਵਿਚਾਰ ਲੈ ਕੇ ਸ਼ੁਰੂ ਹੋਵੋ, ਦਿਨ ਚੰਗਾ ਨਿਕਲੇਗਾ। ਚੰਗੀ ਸੋਚ, ਚੰਗੇ ਵਿਚਾਰ ਲੈ ਕੇ ਸ਼ੁਰੂ ਹੋਵੋ, ਦਿਨ ਚੰਗਾ ਨਿਕਲੇਗਾ। ਜੇਕਰ ਵਿਸ਼ਵਾਸ ਹੋਵੇ ਤਾਂ ਚੁੱਪ ਦੀ ਵੀ ਸਮਝ ਆ ਜਾਂਦੀ ਹੈ। ਜੇਕਰ ਵਿਸ਼ਵਾਸ ਹੋਵੇ ਤਾਂ ਚੁੱਪ ਦੀ ਵੀ ਸਮਝ ਆ ਜਾਂਦੀ ਹੈ, ਨਹੀਂ ਤਾਂ ਬੋਲੇ ਗਏ ਸ਼ਬਦਾਂ ਦੀ ਵੀ ਗਲਤ ਅਰਥ ਕੱਢ ਲੈਂਦੇ ਨੇ। ਜੇਕਰ ਵਿਸ਼ਵਾਸ ਹੋਵੇ ਤਾਂ ਚੁੱਪ ਦੀ ਵੀ ਸਮਝ ਆ ਜਾਂਦੀ ਹੈ, ਨਹੀਂ ਤਾਂ ਬੋਲੇ ਗਏ ਸ਼ਬਦਾਂ ਤੇ ਵੀ ਗਲਤ ਅਰਥ ਲੋਕ ਕੱਢ ਲੈਂਦੇ ਨੇ। ਆਪਣੀ ਜ਼ਬਾਨ ਤੋਂ ਇੰਨੇ ਮਿੱਠੇ ਸ਼ਬਦ ਬੋਲੋ, ਆਪਣੀ ਜ਼ਬਾਨ ਤੋਂ ਇੰਨੇ ਮਿੱਠੇ ਸ਼ਬਦ ਬੋਲੋ ਕਿ ਜੇ ਵਾਪਸ ਵੀ ਲੈਣੇ ਪੈਣ ਤਾਂ ਉਹ ਕੌੜੇ ਨਾ ਲੱਗਣ। ਆਪਣੀ ਜ਼ਬਾਨ ਦੇ ਵਿੱਚੋਂ ਇੰਨੇ ਵਧੀਆ ਸ਼ਬਦ ਬੋਲੋ ਕਿ ਜੇ ਉਹ ਵਾਪਸ ਲੈਣੇ ਪੈਣ, ਜੇ ਉਹ ਵਾਪਸ ਲੈਣੇ ਪੈਣ ਤਾਂ ਵਾਪਸ ਲੈਣ ਦੇ ਵਿੱਚ ਕੌੜੇ ਨਾ ਲੱਗਣ।
ਜਦੋਂ ਕੋਈ ਹੱਥ ਤੇ ਸਾਥ ਦੋਨੋਂ ਛੱਡ ਦੇਵੇ, ਜਦੋਂ ਕੋਈ ਹੱਥ ਤੇ ਸਾਥ ਦੋਨੇ ਛੱਡ ਦੇਵੇ, ਤਾਂ ਰੱਬ ਉਂਗਲੀ ਫੜਨ ਵਾਲਾ ਵੀ ਕੋਈ ਭੇਜ ਦਿੰਦਾ ਹੈ। ਹਾਸਿਆਂ ਲਈ ਵੀ ਬਹੁਤ ਮਿਹਨਤ ਕਰਨੀ ਪੈਂਦੀ ਹੈ। ਹਾਸਿਆਂ ਲਈ ਵੀ ਬਹੁਤ ਮਿਹਨਤ ਕਰਨੀ ਪੈਂਦੀ ਹੈ। ਕਦੀ ਲੋਕਾਂ ਦੇ ਤਾਨਿਆਂ ਨੂੰ ਅਣਸੁਣਾ ਕਰਨਾ ਪੈਂਦਾ ਤੇ ਕਈ ਖੁਦ ਨੂੰ ਝੂਠ ਬੋਲਣਾ ਪੈਂਦਾ। ਪਹਿਰਾਵਾ ਕਿੰਨਾ ਵੀ ਕੀਮਤੀ ਹੋਵੇ, ਪਹਿਰਾਵਾ ਕਿੰਨਾ ਵੀ ਕੀਮਤੀ ਹੋਵੇ, ਘਟੀਆ ਕਿਰਦਾਰ ਨੂੰ ਕਦੇ ਲੁਕੋ ਨਹੀਂ ਸਕਦਾ। ਪਹਿਰਾਵਾ ਕਿੰਨਾ ਮਰਜ਼ੀ ਕੀਮਤੀ ਹੋਵੇ, ਪਰ ਘਟੀਆ ਕਿਰਦਾਰ ਨੂੰ ਉਹ ਲੁਕੋ ਨਹੀਂ ਸਕਦਾ। ਅਗਰ ਤੁਹਾਨੂੰ ਖਰਚਣ ਦਾ ਵੱਲ ਨਹੀਂ, ਅਗਰ ਤੁਹਾਨੂੰ ਖਰਚਣ ਦਾ ਵੱਲ ਨਹੀਂ, ਫਿਰ ਤੁਸੀਂ ਲੱਖ ਕਮਾਓ ਚਾਹੇ ਕਮਾਓ ਕਰੋੜ, ਤੁਸੀਂ ਗਰੀਬ ਹੀ ਰਹੋਗੇ। ਜਦੋਂ ਤੁਹਾਨੂੰ ਪੈਸੇ ਖਰਚਣ ਦਾ ਵੱਲ ਹੀ ਨਹੀਂ, ਫਿਰ ਤੁਸੀਂ ਲੱਖ ਕਮਾਓ ਚਾਹੇ ਕਰੋੜ ਕਮਾਓ ਕਮਾਓ ਤੁਸੀਂ ਗਰੀਬ ਦੇ ਗਰੀਬ ਹੀ ਰਹੋਗੇ। ਵਿਚਾਰਾਂ ਦੀ ਪਵਿੱਤਰਤਾ ਤੋਂ ਬਗੈਰ ਤਨ ਦੀ ਪਵਿੱਤਰਤਾ ਕੋਈ ਮਹੱਤਵ ਨਹੀਂ ਹੈ। ਵਿਚਾਰਾਂ ਦੀ ਪਵਿੱਤਰਤਾ ਤੋਂ ਬਗੈਰ ਤਨ ਦੀ ਪਵਿੱਤਰਤਾ ਦਾ ਕੋਈ ਵੀ ਮਹੱਤਵ ਨਹੀਂ ਹੈ। ਅਸੀਂ ਉਹਨਾਂ ਨੂੰ ਹੀ ਖੜਕਦੇ ਹਾਂ ਜਿਨ੍ਹਾਂ ਅੱਗੇ ਅਸੀਂ ਝੁਕਦੇ ਨਹੀਂ। ਅਸੀਂ ਉਹਨਾਂ ਨੂੰ ਹੀ ਖੜਕਦੇ ਹਾਂ ਜਿਨ੍ਹਾਂ ਅੱਗੇ ਅਸੀਂ ਝੁਕਦੇ ਨਹੀਂ। ਬਾਕੀ ਜਿਨ੍ਹਾਂ ਨੂੰ ਅਸੀਂ ਚੰਗੇ ਲੱਗਦੇ ਹਾਂ, ਉਹ ਸਾਨੂੰ ਝੁਕਣ ਨਹੀਂ ਦਿੰਦੇ। ਕਿੱਡੀ ਡੂੰਘਾਈ ਵਾਲੀ ਗੱਲ ਕਹੀ ਹੈ। ਅਸੀਂ ਉਹਨਾਂ ਨੂੰ ਖਟਕਦੇ ਹਾਂ ਜਿਨ੍ਹਾਂ ਅੱਗੇ ਅਸੀਂ ਝੁਕਦੇ ਨਹੀਂ, ਬਾਕੀ ਜਿਨ੍ਹਾਂ ਨੂੰ ਅਸੀਂ ਚੰਗੇ ਲੱਗਦੇ ਹਾਂ, ਉਹ ਸਾਨੂੰ ਝੁਕਣ ਨਹੀਂ ਦਿੰਦੇ। ਤਾਂ ਦੋਸਤੋ, ਕਿਵੇਂ ਲੱਗੇ ਵਿਚਾਰ, ਆਪਣਾ ਕਮੈਂਟਾਂ ਦੇ ਵਿੱਚ ਜ਼ਰੂਰ ਮੈਂਸ਼ਨ ਕਰਿਓ। ਆਪਣੇ ਵੱਲੋਂ ਤਾਂ ਮੈਂ ਚੰਗੀ ਕੋਸ਼ਿਸ਼ ਕਰਦਾ ਕਿ ਚੰਗੇ ਵਿਚਾਰ ਤੁਹਾਡੇ ਸਨਮੁਖ ਰੱਖਾਂ। ਚਲੋ, ਬਹੁਤ ਬਹੁਤ ਧੰਨਵਾਦ।